ਪੁਲਿਸ ਇੱਕ ਪੂਰਾ ਛਾਉਣੀ ਦੇ ਵਿੱਚ ਤਬਦੀਲ ਹੈ। ਇੱਥੋਂ ਤੱਕ ਕਿ ਜਿਹੜੀ ਸਾਹਮਣੇ ਤੁਹਾਨੂੰ ਗੱਡੀ ਦਿਖਾ ਦਈਏ, ਮੋਨੀਟਰ ਖੁਦ ਸੀਨੀਅਰ ਅਫੀਸ਼ੀਅਲਸ ਕਰਨ ਵਾਸਤੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਦੇ ਵਿੱਚ ਤੁਸੀਂ ਦੇਖੋ, ਹਥਗੋਲੇ ਤੱਕ ਫੜੇ ਹੋਏ ਨੇ ਵੀ ਜੇਕਰ ਕੋਈ ਸਿਚੁਏਸ਼ਨ ਇਹੋ ਜਿਹੀ ਬਣਦੀ ਆ ਤਾਂ ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜਾ ਕਿਸੇ ਨੂੰ ਅੱਗੇ ਨਹੀਂ ਵਧਣ ਦਿੱਤਾ ਜਾਊਗਾ। ਤੇ ਵਕਫੇ ਦੇ ਨਾਲ ਹੈ ਜਿਹੜਾ ਉਹ ਸਾਰਾ ਬੰਦ ਕਰਿਆ। ਅੱਗੇ ਮੋਨੀਟਰ ਕਰਨ ਵਾਸਤੇ ਸਪੈਸ਼ਲ ਤੌਰ ਤੇ ਕੈਮਰੇ ਲੱਗਣ ਵਾਲੀ ਜਿਹੜੀ ਗੱਡੀ ਖੜੀ ਹੈ। ਚੱਪੇ ਚੱਪੇ ਤੇ ਖੜੀ ਪੁਲਿਸ ਮੇਅਰ ਚੋਣ ਦੀ ਨੂੰ ਲੈ ਕੇ ਅੱਜ ਕਿ ਕਿਸੇ ਤਰ੍ਹਾਂ ਦੀ ਕੋਈ ਵਿੱਚ ਖਲਲ ਨਾ ਪਵੇ, ਇਸ ਤਿਆਰੀ ਦੇ ਵਿੱਚ ਹੈ। ਤੁਸੀਂ ਅਮਲਾ ਦੇਖੋ ਪੁਲਿਸ ਦਾ ਕਿ ਇੱਕ ਮੇਅਰ ਦੀ ਜਾਂ ਕਹੀਏ ਕਿ ਇੱਕ ਐਮਸੀ ਦੀ ਉਹ ਚੋਣ ਨਹੀਂ ਲੱਗਦੀ, ਜਿਹੜੀ ਕਿ ਆਮ ਤੌਰ ਤੇ ਦੇਖਿਆ ਜਾਵੇ ਤਾਂ ਬੜੇ ਨਾਰਮਲੀ ਤਰੀਕੇ ਨਾਲ ਹੋ ਜਾਂਦੀ ਆ। ਉਹ ਠੀਕ ਹੈ ਕਿ ਥੋੜਾ ਬਹੁਤਾ ਸਿਆਸੀ ਤੌਰ ਤੇ ਵਾਦ ਵਿਵਾਦ ਰਹਿੰਦਾ ਜਾਂ ਫਿਰ ਕਹੀਏ ਕਿ ਖਿੱਚਾ ਧੂਈ ਕਈ ਵਾਰੀ ਹੋ ਜਾਂਦੀ ਆ, ਪਰ ਇਸ ਵਾਰੀ ਜਿਹੜਾ ਥੱਪੜੋ ਥੱਪੜੀ ਵਾਲਾ ਮਾਹੌਲ ਹੋਇਆ, ਉਸ ਤੋਂ ਬਾਅਦ ਦੀਆਂ ਤਸਵੀਰਾਂ ਦੇਖੋ। ਪੁਲਿਸ ਇੱਕ ਪੂਰਾ ਛਾਉਣੀ ਦੇ ਵਿੱਚ ਤਬਦੀਲ ਹੈ। ਇੱਥੋਂ ਤੱਕ ਕਿ ਜਿਹੜੀ ਸਾਹਮਣੇ ਤੁਹਾਨੂੰ ਗੱਡੀ ਦਿਖਾ ਦਈਏ, ਮੋਨੀਟਰ ਖੁਦ ਸੀਨੀਅਰ ਅਫੀਸ਼ੀਅਲਸ ਕਰਨ ਵਾਸਤੇ ਜਿਹੜੇ ਇੱਥੇ ਪਹੁੰਚੇ ਹੋਏ ਨੇ। ਰੈਪਿਡ ਐਕਸ਼ਨ ਫੋਰਸ ਹੈ ਜਿਹੜੀ ਉਹ ਤਾਇਨਾਤ ਹੈ। ਹੱਥਾਂ ਦੇ ਵਿੱਚ ਤੁਸੀਂ ਦੇਖੋ, ਹਥਗੋਲੇ ਤੱਕ ਫੜੇ ਹੋਏ ਨੇ ਵੀ ਜੇਕਰ ਕੋਈ ਸਿਚੁਏਸ਼ਨ ਇਹੋ ਜਿਹੀ ਬਣਦੀ ਆ ਤਾਂ ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜਾ ਕਿਸੇ ਨੂੰ ਅੱਗੇ ਨਹੀਂ ਵਧਣ ਦਿੱਤਾ ਜਾਊਗਾ। ਇਹ ਮਾਹੌਲ ਚੰਡੀਗੜ੍ਹ ਦੀ ਮੇਅਰ ਚੋਣ ਨੂੰ ਲੈ ਕੇ ਆ। ਹਾਈ ਕੋਰਟ ਦੇ ਵੱਲੋਂ ਵੀ ਸਪਸ਼ਟ ਇਸ ਵਾਰ ਇੰਸਟਰਕਸ਼ਨ ਦਿੱਤੀ ਗਈ ਸੀ, ਕਿਉਂਕਿ ਪਿਛਲੀ ਵਾਰ ਤਾਂ ਇਹ ਸੀ ਵੀ ਤੁਸੀਂ ਇੱਕ ਇੱਕ ਜਣੇ ਦਾ ਪਾਸ ਬਣਾ ਸਕਦੇ ਹੋ, ਪਰ ਇਸ ਵਾਰੀ ਪਾਸਾਂ ਤੇ ਵੀ ਜੇ ਕਿਹਾ ਜਾਵੇ, ਪਾਸਾਂ ਨੂੰ ਲੈ ਕੇ ਵੀ ਇਹ ਗੱਲ ਕਲੀਅਰ ਕਰਤੀ ਸੀਗੀ ਕਿ ਨਹੀਂ ਪਾਸ ਬਣਨਗੇ, ਸਿਰਫ 35 ਉਹ ਐਮਸੀ ਨੇ ਜਿਹੜੇ ਉਹ ਅੰਦਰ ਜਾਣਗੇ ਤੇ ਨਾਲ ਨਾਲ ਪੁਲਿਸ ਸੁਰੱਖਿਆ ਚੰਡੀਗੜ੍ਹ ਦੇਊਗਾ। ਇੱਕ ਨਜ਼ਰ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਜਿੰਨਾ ਆਸੇ-ਪਾਸੇ ਦੀ ਜਿਹੜਾ ਐਂਟਰੀ ਪੁਆਇੰਟਸ ਨੇਗੇ ਸਾਰੇ ਉਹ ਸੀਲ ਕਰੇ ਨੇ ਪੁਲਿਸ ਨੇ। ਜਿਵੇਂ ਪਹਿਲਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਸੀਗੀਆਂ ਵੀ ਕਿ ਕਾਫੀ ਕਾਫੀ ਲੰਬੇ ਵਕਫੇ ਦੇ ਨਾਲ ਨਾਲ ਤੇ ਵਕਫੇ ਦੇ ਨਾਲ ਹੈ ਜਿਹੜਾ ਉਹ ਸਾਰਾ ਬੰਦ ਕਰਿਆ। ਅੱਗੇ ਮੋਨੀਟਰ ਕਰਨ ਵਾਸਤੇ ਸਪੈਸ਼ਲ ਤੌਰ ਤੇ ਕੈਮਰੇ ਲੱਗਣ ਵਾਲੀ ਜਿਹੜੀ ਗੱਡੀ ਖੜੀ ਹੈ ਤੇ ਉਹਦੇ ਨਾਲ ਨਾਲ ਤੁਹਾਨੂੰ ਦਿਖਾ ਦਈਏ ਕਿ ਖੁਦ ਪੁਲਿਸ ਦੇ ਸੀਨੀਅਰ ਅਫਸਰ, ਚਾਹੇ ਐਸਐਸਪੀ ਮੈਡਮ ਦੀ ਗੱਲ ਹੋਵੇ, ਕਿ ਉਹ ਨਿਗਾਹ ਰੱਖੇ ਹੋਏ ਨੇ। ਗਿੱਡੀ ਗਿੱਡੀ ਟੁਕੜੀਆਂ ਤੁਸੀਂ ਦੇਖੋ ਖੜੀਆਂ ਨੇਗੀਆਂ, ਜਿਹੜੀਆਂ ਰੈਪਿਡ ਐਕਸ਼ਨ ਫੋਰਸ ਦੀਆਂ ਜਾਂ ਸੀਆਰਪੀ ਦੀ ਖੜੀਆਂ ਨੇ। ਇਹ ਪੂਰਾ ਮਾਹੌਲ ਜਿਹੜਾ ਆਸੇ-ਪਾਸੇ ਦਾ ਸਿਰਜਿਆ ਹੋਇਆ ਸਾਰਾ ਖੇਤਰ, ਇੱਕ ਇੱਕ ਬੰਦਾ ਜੇਕਰ ਉਰੇ ਕੋਈ ਵਹੀਕਲ ਜਾਂ ਕੋਈ ਵੀ ਸ਼ਖਸ ਇੱਥੇ ਤੱਕ ਜਿਹੜਾ ਪਹੁੰਚ ਰਿਹਾ, ਜਿਵੇਂ ਕਿ ਅਸੀਂ ਵੀ ਭਾਵੇਂ ਪਹੁੰਚੇ ਆ, ਤਾਂ ਉਹ ਵਿਦਆਊਟ ਜੇ ਕਿਹਾ ਜਾਵੇ ਚੈਕਿੰਗ ਤੋਂ ਬਿਨਾਂ ਨਹੀਂ ਇੱਥੇ ਤੱਕ ਪਹੁੰਚ ਸਕਿਆ। ਆਸੇ-ਪਾਸੇ ਵਾਲੇ ਪਾਰਕ ਨੇ, ਪੁਲਿਸ ਛਾਉਣੀ ਦੇ ਵਿੱਚ ਪੂਰਾ ਖੇਤਰ ਤਬਦੀਲ ਹੈ। ਹੁਣ ਤੋਂ ਕੁਝ ਸਮੇਂ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਚੋਣ ਪ੍ਰੋਸੈਸ ਸ਼ੁਰੂ ਹੋਊਗਾ। 10 ਵਜੇ ਦਾ ਸਮਾਂ, ਪਰ ਉਦੋਂ ਪਹਿਲਾਂ ਦੀ ਇਹ ਤਮਾਮ ਉਹ ਤਿਆਰੀਆਂ ਨੇ ਜਿਹਦੇ ਵਿੱਚ ਇੱਕ ਕੋਸ਼ਿਸ਼ ਹੈ ਪ੍ਰਸ਼ਾਸਨ ਦੀ ਕਿ ਪਿਛਲੀ ਵਾਰ ਵਾਂਗੂ ਜੇ ਹੁੰਦਾ ਹੈ ਤਾਂ ਸਖਤ ਐਕਸ਼ਨ ਲਿਆ ਜਾਵੇ, ਕਿਉਂਕਿ ਹਾਈ ਕੋਰਟ ਦੀ ਇੱਕ ਤਰ੍ਹਾਂ ਦੀ ਲਗਾਤਾਰ ਨਜ਼ਰ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ, ਜਿਵੇਂ ਇਸ ਤਰ੍ਹਾਂ ਦੇ ਨਾਲ ਡਾਇਰੈਕਸ਼ਨਸ ਦਿੱਤੀਆਂ ਗਈਆਂ, ਤਾਂ ਨਾਲ ਨਾਲ ਇਹ ਵੀ ਆ ਚੰਡੀਗੜ੍ਹ ਪ੍ਰਸ਼ਾਸਨ ਵਾਸਤੇ ਵੀ ਵੱਡਾ ਚੈਲੰਜ ਇਹ ਹੈ ਕਿ ਇੱਕ ਮੇਅਰ ਦੀ ਚੋਣ ਵਾਸਤੇ ਐਡਾ ਵੱਡਾ ਅਮਲਾ ਲਾਉਣਾ ਪੈ ਗਿਆ ਤਾਂ ਕੀ ਉਹਦੇ 'ਚ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਕਿਉਂਕਿ ਪੂਰੇ ਦੇਸ਼ ਦੀ ਨਜ਼ਰ ਇਸ ਮੇਅਰ ਚੋਣ ਤੇ ਹੈ। ਕਿਉਂਕਿ ਇੰਡੀਆ ਗਠਬੰਧਨ ਦੀ ਭਾਵੇਂ ਬਾਕੀ ਜਗ੍ਹਾ ਤੇ ਅਸੀਂ ਦੇਖਿਆ ਕਿ ਕਿਵੇਂ ਵਾਦ ਵਿਵਾਦ ਖਿਲਰਦਾ ਹੋਇਆ ਨਜ਼ਰ ਆਇਆ। ਨਿਤਿਸ਼ ਕੁਮਾਰ ਦੀ ਗੱਲ ਹੋਵੇ, ਮਮਤਾ ਬੈਨਰਜੀ ਦੀ ਗੱਲ ਹੋਵੇ, ਪੰਜਾਬ ਦੇ ਵਿੱਚ ਚੋਣ ਅਲੱਗ ਲੜਨ ਨੂੰ ਲੈ ਕੇ ਫੈਸਲੇ ਦੀ ਗੱਲ ਹੋਵੇ, ਪਰ ਜਦੋਂ ਚੰਡੀਗੜ੍ਹ ਦੀ ਜਿਹੜੀ ਮੇਅਰ ਦੀ ਚੋਣ ਆ, ਉਹ ਪਹਿਲੀ ਇੱਕੋ ਚੋਣ ਹੈ ਇੰਡੀਆ ਗਠਬੰਧਨ ਦੀ, ਜਿਸ ਤੋਂ ਬਾਅਦ ਕਹਿ ਸਕਦੇ ਹਾਂ ਦੇਸ਼ ਦੀ ਸਿਆਸਤ ਦਾ ਵੀ ਰੁਖ ਬਦਲਦਾ ਹੋਇਆ ਦਿਖ ਸਕਦਾ। ਜੇਕਰ ਕੋਈ ਝਟਕਾ ਜੇ ਕਹੀਏ ਲੱਗਦਾ ਹੋਇਆ ਨਜ਼ਰ ਆਇਆ, ਬੀਜੇਪੀ ਜਿਵੇਂ ਹੁਣ ਤੱਕ ਮੇਅਰ ਬਣਾਉਂਦੀ ਨਜ਼ਰ ਆਈ, ਜੇਕਰ ਗਠਬੰਧਨ ਦਾ ਬਣ ਜਾਂਦਾ ਮੇਅਰ ਤਾਂ ਪੂਰੇ ਦੇਸ਼ 'ਚ ਮੈਸੇਜ ਜਾਣਾ। ਖੈਰ, ਪੂਰੀ ਨਿਗਾਹ ਜਿਹੜੀ ਉਹ ਬਣੀ ਰਹੂਗੀ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।